K1 Punjabi Channel de vich aap ji da swagat jandiala police valo naka lagaya gaya si jis dauran ik naujawan nu motorcycle te aundiyan vekhya ta rukan vaste keha ta oh apne va laundi police party nu vekh ke ik lafafe nu sutke farar ho gaya jadon police party ne us valo sutte lafafe nu check kita ta us vich 3-3 kilo 500 gram heroin baramad kiti gayi ਦੋਸ਼ੀ ਹੈਰੋਇਨ ਦਾ ਲਫਾਫਾ ਸੁੱਟ ਕੇ ਪੱਜਣ ਵਿੱਚ ਕਾਮਯਾਬ ਹੋ ਗਿਆ ਜਿਸ ਦੀ ਤਲਾਸ਼ ਵਿੱਚ ਪੁਲਿਸ ਟੀਮਾਂ ਨੂੰ ਵੱਖ-ਵੱਖ ਦਿਸ਼ਾਵਾਂ ਵਿੱਚ ਪੇਜ ਦਿੱਤਾ ਗਿਆ ਜਲਦੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਐਂਕਰ ਜੰਡਿਆਲਾ ਗੁਰੂ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ ਇੱਕ ਮੋਟਰਸਾਈਕਲ ਸਵਾਰ ਪੁਲਿਸ ਨੂੰ ਦੇਖ ਕੇ ਇੱਕ ਲਫਾਫਾ ਸੁੱਟ ਕੇ ਹੋਇਆ ਫਰਾਰ ਜਿਸ ਦੇ ਕੋਲੋਂ 3.5 ਕਿਲੋ ਹੈਰੋਇਨ ਕੀਤੀ ਗਈ ਬਰਾਮਦ ਹੀਰੋਇਨ ਨੂੰ ਉਹ ਲੜਕਾ ਅੰਮ੍ਰਿਤਸਰ ਤੋਂ ਤਰਨਤਾਰਨ ਪਿੰਡਾਂ ਦੇ ਰਸਤੇ ਜਾ ਰਿਹਾ ਸੀ ਜਿਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਗਈ ਐਸ ਐਚਓ ਜੰਡਿਆਲਾ ਸਰਦਾਰ ਮੁਖਤਾਰ ਸਿੰਘ ਲੋ ਜਾਣਕਾਰੀ ਦਿੱਤੀ ਗਈ ਹੈ ਕਿ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਹੈ ਉਸ ਨੂੰ ਤੇ ਹੋਰ ਵੀ ਇਸ ਦੇ ਸਾਥੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਇਸ ਦੇ ਲਿੰਕਾਂ ਨੂੰ ਖੰਗਾਲਿਆ ਜਾਵੇਗਾ ਖਾਸ ਰਿਪੋਰਟ ਕਨਵਲਜੀਤ ਸਿੰਘ लाੜੀ ਬਣਿਆ ਹੋਏਗਾ ਤੇ ਉਹਨਾਂ ਨੌਜਵਾਨ ਸਿਕਾ ਮੋਟਰਸਾਈਕਲ ਤੇ ਕਾਲਾ ਮੋਟਰਸਾਈਕਲ ਸੀ ਨੰਬਰ ਨਹੀਂ ਦੇਖ ਸਕੇ ਐਕਚੁਅਲੀ ਉਹ ਜਦੋਂ ਉਹਦਾ ਕੋਈ ਵਜਨਦਾਰ ਚੀਜ਼ ਛੁੱਟੀ ਤੇ ਪੁਲਿਸ ਪਾਰਟੀ ਉਹ ਪਿੱਛੇ ਨੂੰ ਭੱਜਿਆ ਤੇ ਪੁਲਿਸ ਪਾਰਟੀ ਉਹਦੇ ਮਗਰ ਲੱਗੀ ਆ ਹਲੇ ਤੱਕ ਵੀ ਸਾਡੀ ਜੋ ਉਹਦੇ ਮਗਰ ਲੱਗੀਆਂ ਹੋਈਆਂ ਪੁਲਿਸ ਪਾਰਟੀਆਂ ਵਾਇਰਲੈਸ ਵਗੈਰਾ ਕਰਵਾ ਦਿੱਤੀ ਹੈ ਪੂਰੇ ਡਿਸਟ੍ਰਿਕਟ ਦੇ ਵਿੱਚ ਜਦੋਂ ਉਹਦਾ ਸੁੱਟਿਆ ਸਮਾਨ ਚੈੱਕ ਕੀਤਾ ਤੇ 3.5 ਕਿਲੋ ਹੈਰੋਇਨ ਐ ਬਰਾਮਦ ਹੋਈ ਆ ਜੀ ਰਿਕਵਰ ਕਰ ਲਈ ਗਈ ਆ ਤੇ ਪੁਲਿਸ ਪਾਰਟੀਆਂ ਅਲੱਗ-ਅਲੱਗ ਏਰੀਏ ਦੇ ਵਿੱਚ ਜਾਂ ਅਜੀਬ ਇਹ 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 ਜਿਹੜਾ ਰੋਡ ਹੈ ਇਹ ਆਪਣੇ ਚੀਤੇ ਤੋਂ ਤਰਨਤਾਰ ਰੋਡ ਨੂੰ ਜਾਂਦਾ ਜੀ ਅਸੀਂ ਤਰਨਤਾਰ ਨਾਲ ਪੁਲਿਸ ਪਾਰਟੀਆਂ ਭੇਜੀਆਂ ਵਾ ਤੇ ਸਾਡੀ ਸਰ ਚੱਲ ਰਹੀ ਆ ਜੀ ਸਰ ਜਿਹੜੀ ਹੈ ਹਿਰਨ ਫੜੀ ਤੁਸੀਂ ਕੀ ਕੋਈ ਖਾਸ ਮੁਖਬਰ ਕੋਲ ਪਤਾ ਲੱਗਾ ਸੀ ਕਿ ਜਾਂ ਵੈਸੇ ਇੱਕ ਨਾਕਾ ਲੱਗਾ ਸਾਡਾ ਇੱਕ ਨਾਕਾ ਬੰਦੀਆਂ ਰੂਟੀਨ ਦਾ ਜੀ ਸਾਡੇ ਸੀਨੀਅਰ ਅਫੀਸਰ ਐਸਐਸਪੀ ਸਾਹਿਬ ਸਾਡੇ ਸੀਨੀਅਰ ਅਫਸਰਾਂ ਨੂੰ ਜੋ ਡਾਇਰੈਕਸ਼ਨ ਮਿਲਦੀ ਹੈ ਨਾਕਾ ਬੰਦੀ ਕਰਦੇ ਆ ਉਹ ਨਾਕਾ ਬੰਦੀ ਦੌਰਾਨ ਹੀ ਇਹ ਇਨਸੀਡੈਂਟ ਹੋਇਆ ਤੇ ਉਹ ਭੱਜ ਗਏ ਨੇ ਬਹੁਤ ਜਲਦ ਫੜੇ ਜਾਣਗੇ ਜੀ ਉਹਨਾਂ ਦੇ ਮਗਰ ਪੁਲਿਸ ਪਾਰਟੀਆਂ ਲੱਗੀਆਂ ਕਿੰਨੇ ਬੰਦੇ ਸੀ ਇਹ ਕੱਲਾ ਬੰਦਾ ਸੀਗਾ ਜੀ ਕੀ ਲੱਗਦਾ ਕੀ ਤੁਹਾਨੂੰ ਜੀ ਕਿ ਕੁਝ ਹੋਰ ਇਦੇ ਵਿੱਚ ਦੇਖੋ ਇਹ ਤਾਂ ਫੜਿਆ ਹੀ ਜਾਏਗਾ ਬਟ ਜਿਹੜਾ ਇੰਨੀ ਵੱਡੇ ਕੁਆਨਟੀਟੀ ਦੇ ਵਿੱਚ ਲੈ ਕੇ ਆ ਰਿਹਾ ਤੇ ਇਹਦੇ ਪਿੱਛੇ ਕੋਈ ਨੈਕਸਸ ਕੀ ਆ ਕਿਤੇ ਕਿਤੇ ਹੱਥ ਨੇ ਕਿ ਕਿੱਥੋਂ ਦਾ ਬੰਦਾ ਕੀ ਇਹਦੀਆਂ ਪ੍ਰਾਪਰਟੀ ਨੇ ਉਹ ਸਾਰਾ ਉਸ ਚੀਜ਼ ਉਸ ਲੈਵਲ ਤੋਂ ਵੈਰੀਫਾਈ ਕੀਤਾ ਜੀ ਕਿੰਨੇ ਕੁ ਦੀ ਹੈ ਜੀ ਇਹ ਦੇਖੋ ਜੀ 3.5 ਕਿਲੋ ਹੈਰਨ ਜੋ ਕਾਫੀ ਵੱਡੇ ਪੱਧਰ ਦੀ ਇਹਨੂੰ ਗਿਣਾਂਗੇ ਜੀ ਤੇ ਸਾਡਾ ਇਸ ਮਾਦੀਮ ਰਾਈ ਸੰਦੇਸ਼ ਹੈ ਕਿ ਸਾਡੀਆਂ ਨਾਕੇ ਬੰਦੀਆਂ ਰਹੀ ਤੇ ਜਾਂ ਹਰ ਹੀਲੇ ਔਰ ਹਰ ਵਸੀਲੇ ਅਸੀਂ ਇਹ ਡਰੱਗ ਦਾ ਜਿਹੜਾ ਨੈਕਸਸ ਇਹਨੂੰ ਖਤਮ ਕਰਾਂਗੇ ਜੀ ਪੰਜਾਬ ਪੁਲਿਸ ਨੂੰ ਵਚਨ ਮਿਲਦਾ ਜੀ